ਕਿਸੇ ਨੇ ਕਿਰਾਏ ਤੇ ਟਰੈਕਟਰ ਲੈਣਾ, ਕਿਰਾਏ ਤੇ ਵੀ ਲੈ ਸਕਦੇ ਹੋ। ਇਸੇ ਇਹ ਕਾਫੀ ਆਪਣੇ ਕੋਲੇ ਸਿਸਟਮ ਜਿਹਾ ਬਣਿਆ ਹੋਇਆ ਵੀ ਟਰੈਕਟਰ ਖਰੀਦਣ ਦਾ, ਵੇਚਣ ਦਾ, ਲੋਨ ਕਰਵਾਉਣ ਦਾ। ਵੀ ਆਹ ਟਰੈਕਟਰ ਖੜਾਗਾ ਜਿਹੜਾ ਸਿਰਫ ਇੱਕ ਸੌ ਤੇ ਸਤਾਹਠ ਘੰਟੇ ਚੱਲਿਆ ਹੋਇਆਗਾ। ਛੇ ਲੱਖ ਰੁਪਏ ਦਾ ਲੋਨ ਕਰਵਾ ਦਾਂਗੇ, ਲੱਖ ਰੁਪਏ ਲੈ ਕੇ ਆਏ ਬੰਦਾ ਟਰੈਕਟਰ ਲੈ ਕੇ ਆਪਦੇ ਘਰੇ ਲਿਆ ਸਕਦਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਬੜੈਂਚ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਭਾਈ ਬਖਤੌਰ ਤੇ ਬਾਈਆਂ ਦਾ ਘੈਂਟ ਕੰਮ ਆਗਾ ਤੇ ਇੱਕ ਨੰਬਰ ਕੰਮ ਆਗਾ, ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ?
ਵਧੀਆ, ਓਕੇ ਆ।
ਠੀਕ ਹੈ ਜੀ। ਮੇਨ ਲੋਕੇਸ਼ਨ ਬਾਈ ਜੀ ਆਪਣੀ ਕੀ ਹੈ ਜੀ?
ਪਿੰਡ ਭਾਈ ਬਖਤੌਰ ਆਪਣਾ, ਡਿਸਟ੍ਰਿਕਟ ਬਠਿੰਡਾ 'ਚ, ਮਾਨਸਾ ਬਠਿੰਡਾ ਰੋਡ ਦੇ ਉੱਪਰ ਆ।
ਠੀਕ ਹੈ ਜੀ।
ਮਾਨਸਾ ਤੋਂ ਪੈਂਤੀ ਕਿਲੋਮੀਟਰ ਆ, ਬਠਿੰਡੇ ਤੋਂ ਪੱਚੀ ਕਿਲੋਮੀਟਰ ਆ। ਬੜੈਂਚ ਟਰੈਕਟਰ ਦੇ ਨਾਂ ਤੇ ਆਪਣੀ ਫਰਮ ਬਣੀ ਹੋਈ ਆ। ਇੱਥੇ ਆ ਕੇ ਤੁਸੀਂ ਕੋਈ ਵੀ ਟਰੈਕਟਰ ਖਰੀਦਣਾ ਖਰੀਦ ਸਕਦੇ ਹੋ, ਜੇ ਕੋਈ ਟਰੈਕਟਰ ਵੇਚਣਾ ਵੇਚ ਸਕਦੇ ਹੋ।
ਠੀਕ ਹੈ ਜੀ।
ਉੱਪਰ ਮੇਰਾ ਨੰਬਰ ਦਿੱਤਾ, ਉਹਤੇ ਸੰਪਰਕ ਕਰ ਲਿਓ।
ਠੀਕ ਹੈ ਜੀ।
ਜੇਕਰ ਤੁਸੀਂ ਆਪਣੇ ਟਰੈਕਟਰ ਤੇ ਕਿਸੇ ਦੇ ਲੋਨ ਕਰਵਾਉਣਾ, ਲੋਨ ਕਰਵਾ ਸਕਦੇ ਹੋ। ਦੂਜੇ ਨੰਬਰ ਤੇ ਮਾਨਸਾ ਬਠਿੰਡਾ ਜ਼ਿਲ੍ਹੇ 'ਚ ਕਿਸੇ ਨੇ ਕਿਰਾਏ ਤੇ ਟਰੈਕਟਰ ਲੈਣਾ, ਕਿਰਾਏ ਤੇ ਵੀ ਲੈ ਸਕਦੇ ਹੋ। ਇਸੇ ਇਹ ਕਾਫੀ ਆਪਣੇ ਕੋਲੇ ਸਿਸਟਮ ਜਿਹਾ ਬਣਿਆ ਹੋਇਆ ਵੀ ਟਰੈਕਟਰ ਖਰੀਦਣ ਦਾ, ਵੇਚਣ ਦਾ, ਲੋਨ ਕਰਵਾਉਣ ਦਾ, ਇਹ ਹੈਗਾ ਸਿਸਟਮ। ਬਾਕੀ ਤੁਹਾਨੂੰ ਤੁਸੀਂ ਸਾਹਮਣੇ ਟਰੈਕਟਰ ਦੇਖ ਹੀ ਰਹੇ ਹੋ। ਆਹ ਸਾਰੇ ਟਰੈਕਟਰ ਆਪਾਂ ਜੌਂਡੀਅਰ, ਸਵਰਾਜ, ਸੋਨਾਲੀਕਾ, ਹੋਰ ਹਰੇਕ ਪ੍ਰਕਾਰ ਦਾ ਤਕਰੀਬਨ ਆਪਣੇ ਕੋਲ ਟਰੈਕਟਰ ਮਿਲ ਜਾਂਦਾ ਹੈਗਾ।
ਠੀਕ ਹੈ ਜੀ।
ਕਿਹੜੇ ਹਾਂ ਕਿਹੜੇ ਤੋਂ ਕਰੀਏ ਸਟਾਰਟ ਆਪਾਂ, ਦੱਸੋ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਆਪਾਂ ਅੱਜ ਬਾਹਰਲੇ ਟਰੈਕਟਰ ਦਿਖਾ ਦਿੰਦੇ ਹਾਂ ਜੀ।
ਹਾਂ, ਬਾਹਰ ਲੈ ਪਹਿਲਾਂ ਜੌਂਡੀਅਰ ਵੀ ਕਾਫੀ ਹੁੰਦੇ ਆਪਣੇ ਕੋਲ, ਬਵੰਜਾ ਦਸ, ਤਰਵੰਜਾ ਦਸ।
ਠੀਕ ਹੈ ਜੀ। ਤੇ ਆ ਬਾਕੀ ਦੇਖ ਸਕਦੇ ਹੋ ਬਾਈ ਜੀ, ਸ਼ੋਰੂਮ ਕੰਡੀਸ਼ਨਾਂ ਦੇ ਟਰੈਕਟਰ ਹੁੰਦੇ ਨੇ ਬਾਈਆਂ ਕੋਲੇ। ਤਕਰੀਬਨ ਮੰਨ ਕੇ ਚੱਲੋ ਦੋ ਹਜ਼ਾਰ ਪੱਚੀ ਸੌ ਘੰਟੇ ਚੱਲੇ ਹੋਏ ਟਰੈਕਟਰ,
ਨਹੀਂ ਨਹੀਂ ਆਪਣੇ ਕੋਲ ਐ ਮੰਨ ਲਓ ਵੀ ਆਹ ਟਰੈਕਟਰ ਖੜਾਗਾ ਜਿਹੜਾ ਸਿਰਫ ਇੱਕ ਸੌ ਤੇ ਸਤਾਹਠ ਘੰਟੇ ਚੱਲਿਆ ਹੋਇਆਗਾ, ਇੱਕ ਸੌ ਜਮਾ ਨਵਾਂ।
ਪੂਰਾ ਨਵਾਂ ਟਰੈਕਟਰ ਜਿਵੇਂ ਆਪਾਂ।
ਆਹ ਨੰਬਰ ਹੈ ਸਾਡੇ, ਇਹ ਨੰਬਰ ਤੇ ਸੰਪਰਕ ਕਰ ਲਿਓ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ ਇਹ ਮੇਰਾ ਨੰਬਰ ਆ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ ਮੇਰੇ ਫਾਦਰ ਸਾਹਿਬ ਦਾ ਨੰਬਰ ਆ।
ਠੀਕ ਹੈ ਜੀ।
ਜਿਵੇਂ ਆਹ ਟਰੈਕਟਰ ਆ ਦੇਖੋ, ਬਾਈ ਮਾਡਲ ਆ। ਆਹ ਦੇਖੋ, ਹਜੇ ਦੇਖੋ, ਆਹ ਦੇਖੋ ਸੀ ਅੱਠ ਵੀ ਉਵੇਂ ਲਿਖਿਆ ਪਿਆ ਹਜੇ।
ਲਓ ਬਾਈ ਜੀ।
ਇੱਕ ਸੌ ਤੇ ਸਤਾਹਠ ਘੰਟੇ ਚੱਲਿਆ ਹੋਇਆ ਟਰੈਕਟਰ ਆ ਇਹ, ਥ੍ਰੀ ਸਪੀਡ ਚੇਂਜਰ ਵਾਲਾ ਟਰੈਕਟਰ ਆ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਸੱਤ ਲੱਖ ਪੰਦਰਾਂ ਹਜ਼ਾਰ ਰੁਪਿਆ, ਛੇ ਲੱਖ ਰੁਪਏ ਦਾ ਲੋਨ ਕਰਵਾ ਦਾਂਗੇ, ਲੱਖ ਰੁਪਿਆ ਲੈ ਕੇ ਆਏ ਬੰਦਾ ਟਰੈਕਟਰ ਲੈ ਕੇ ਆਪਦੇ ਘਰੇ ਲਿਆ ਸਕਦਾ ਹੈ, ਲੱਖ ਰੁਪਿਆ ਦੇ ਕੇ।
ਠੀਕ ਹੈ ਜੀ। ਜਿਵੇਂ ਆਪਾਂ ਕਰੀਏ ਹਾਰ ਪਾ ਕੇ ਲੈ ਜਾਏ ਕੋਈ।
ਹਾਂ, ਹਾਰ ਪਾ ਕੇ ਜਮਾ ਨਵਾਂ, ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਟਰੈਕਟਰ ਆ।
ਠੀਕ ਹੈ ਜੀ। ਜਿੰਨੇ ਟਰੈਕਟਰ ਹੁੰਦੇ ਨੇ ਬਾਈ ਜੀ, ਪੰਜਾਬ ਨੰਬਰ ਹੀ ਹੁੰਦੇ ਨੇ ਆਪਣੇ ਕੋਲੇ?
ਆਪਣੇ ਕੋਲੇ ਹੁਣ ਆਪਾਂ ਐਡ ਕਰਿਆਗਾ ਹਰਿਆਣੇ ਦਾ ਇੱਕ ਹਿੱਸਾ, ਆਪਾਂ ਸਰਸੇ ਜ਼ਿਲ੍ਹੇ 'ਚ ਲੋਨ ਕਰਵਾ ਕੇ ਦੇਣ ਲੱਗ ਗਏ।
ਠੀਕ ਹੈ ਜੀ।
ਪਹਿਲਾਂ ਇਕੱਲੇ ਓਨਲੀ ਪੰਜਾਬ 'ਚ ਲੋਨ ਕਰਵਾ ਕੇ ਦਿੰਦੇ ਸੀ, ਹੁਣ ਸਰਸੇ ਜ਼ਿਲ੍ਹੇ 'ਚ ਵੀ ਕਰਵਾ ਕੇ ਦਿੰਦੇ ਆ। ਤਾਂ ਕੁਛ ਕੁ ਮਾਲ ਆਪਾਂ ਹਰਿਆਣਾ ਨੰਬਰ ਰੱਖਣ ਲੱਗ ਗਏ ਹੁਣ। ਐ ਮੰਨ ਲਓ ਵੀ ਤਕਰੀਬਨ ਸਾਰੇ ਟਰੈਕਟਰਾਂ ਮਗਰੋਂ ਦਸ ਪਰਸੈਂਟ ਮਾਲ ਆਪਣੇ ਕੋਲੇ ਹਰਿਆਣਾ ਨੰਬਰ ਆਉਣ ਲੱਗ ਗਿਆ, ਨੱਬੇ ਪਰਸੈਂਟ ਮਾਲ ਆਪਣੇ ਕੋਲੇ ਪੰਜਾਬ ਨੰਬਰ ਹੀ ਹੁੰਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੂੰ
ਤੇ ਅਗਲਾ ਬਾਈ ਜੀ ਟੀ ਐਕਸ ਟੀ ਮਾਡਲ ਵਾਲਾ ਛੱਤੀ ਤੀਹ ਸੁਪਰ ਵਾਲਾ।
ਸੁਪਰ ਮਾਡਲ ਆ ਇਹ, ਨਵੇਂ ਟਾਇਰ ਆ ਬਿਲਕੁਲ ਇਹਦੇ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ ਇਹ, ਜਮਾਂ ਨਵੇਂ ਟਾਇਰ ਆ, ਹਰਿਆਣਾ ਨੰਬਰ ਆ ਇਹ, ਫਸਟ ਪਾਰਟੀ ਦਾ।
ਠੀਕ ਹੈ ਜੀ। ਫਸਟ ਪਾਰਟੀ ਦਾ ਜੀ।
ਜੇਕਰ ਤੁਸੀਂ ਪੰਜਾਬ 'ਚ ਲੈਣਾ ਤਾਂ ਐਨਓਸੀ ਤੁਹਾਨੂੰ ਲੈ ਕੇ ਦੇ ਦਿਆਂਗੇ, ਕਿਸੇ ਭਰਾ ਨੇ ਲੈਣਾ ਹੋਵੇ ਤਾਂ ਐਨਓਸੀ ਲੈ ਕੇ ਦੇ ਦਿਆਂਗੇ।
ਠੀਕ ਹੈ ਜੀ।
ਚਾਰ ਲੱਖ ਪਝੱਤਰ ਹਜ਼ਾਰ ਰੁਪਿਆ ਰੇਟ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰੇ ਟਾਇਰ ਜਮਾਂ ਨਵੇਂ ਆ ਦੇਖੋ।
ਠੀਕ ਹੈ ਜੀ। ਤੇ ਰੰਗ ਪੇਂਟ ਦਾ ਕੋਕਾ।
ਐ ਮੰਨ ਰੰਗ ਪੇ ਕੋਕਾ ਪੀਸ ਆ, ਵਧੀਆ ਸਾਫ ਟਰੈਕਟਰ ਆ। ਇਹਦੇ ਟਾਇਰ ਹੈਗੇ ਐ ਮੰਨ ਲਾ ਵੀ ਸੱਤਰ ਹਜ਼ਾਰ ਰੁਪਏ ਦੇ ਟਾਇਰ ਹੀ ਆ ਇਹਦੇ ਇਕੱਲੇ।
ਠੀਕ ਹੈ ਜੀ। ਤੇ ਅੱਗੇ?
ਅੱਗੇ ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ, ਸੋਨਾਲੀਕਾ ਸੱਤ ਸੌ ਪੰਜਾਹ ਆ ਗਿਆ, ਨਵੇਂ ਟਾਇਰ ਇਹਦੇ ਆ, ਮੂਹਰਲੇ ਟਾਇਰ ਨਾਲ ਦੇ, ਮਗਰਲੇ ਟਾਇਰ ਨਵੇਂ ਆ। ਦੋ ਹਜ਼ਾਰ ਚੌਦਾਂ ਮਾਡਲ ਆ, ਪੀ ਬੀ ਤੇਰਾਂ ਨੰਬਰ ਆ, ਸੰਗਰੂਰ ਦਾ।
ਠੀਕ ਹੈ ਜੀ, ਸੰਗਰੂਰ ਦਾ।
ਇਹਦਾ ਰੇਟ ਹੈਗਾ ਚਾਰ ਲੱਖ ਪੈਂਤੀ ਹਜ਼ਾਰ ਰੁਪਿਆ, ਦੋ ਲੱਖ ਅੱਸੀ ਹਜ਼ਾਰ ਦਾ ਲੋਨ ਕਰਵਾ ਦਾਂਗੇ, ਡੇਢ ਲੱਖ ਰੁਪਏ ਭਰਾ ਕੇ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ।
ਅੱਗੇ ਆ ਗਿਆ ਜੌਂਡੀਅਰ, ਇਹਦੀ ਵੀ ਕਾਫੀ ਡਿਮਾਂਡ ਰਹਿੰਦੀ ਹੈ। ਦੋ ਹਜ਼ਾਰ ਅੱਠ ਮਾਡਲ ਦਾ ਟਰੈਕਟਰ, ਚਾਰ ਲੱਖ ਚਾਰ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਆ, ਸੱਤਰ ਅੱਸੀ ਪੈਸੇ ਟਾਇਰ ਆ ਟਰੈਕਟਰ ਦੇ, ਵਧੀਆ ਸਾਫ਼ ਹਾਲਤ 'ਚ ਆ, ਪੰਜਾਬ ਨੰਬਰ ਆ, ਬਠਿੰਡਾ ਨੰਬਰ ਆ।
ਠੀਕ ਹੈ ਜੀ।
ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ, ਚਾਰ ਲੱਖ ਪੈਂਹਠ ਹਜ਼ਾਰ ਰੁਪਏ, ਇਹ ਟਰੈਕਟਰ ਤੇ ਕੋਈ ਵੀ ਲੋਨ ਨਹੀਂ ਹੋਣਾ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਅੱਠ।
ਠੀਕ ਹੈ ਜੀ, ਅੱਠ ਮਤਲਬ ਕਿ ਦਸ ਤੋਂ ਉੱਪਰ ਉੱਪਰ ਲੋਨ ਹੋ ਜਾਂਦਾ ਗਾ।
ਹਾਂ, ਬਾਰਾਂ ਤੇ ਐ ਮਤਲਬ ਦਸ ਸਾਲ ਪੁਰਾਣੇ ਟਰੈਕਟਰ ਤੇ ਲੋਨ ਹੀ ਸੌਖਾ ਜਿਹਾ ਆਸਾਨ ਤਰੀਕੇ ਨਾਲ ਹੁੰਦਾ ਹੈਗਾ।
ਠੀਕ ਹੈ ਜੀ।
ਅੱਗੇ ਆ ਗਿਆ ਛੱਤੀ ਤੀਹ ਸੁਪਰ, ਛੱਤੀ ਤੀਹ ਸੁਪਰ ਆ ਗਿਆ, ਇਹਦਾ ਰੇਟ ਵੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ, ਪੰਜਾਬ ਨੰਬਰ ਟਰੈਕਟਰ ਆ, ਫਾਸਟ ਪਾਰਟੀ ਦਾ ਟਰੈਕਟਰ ਆ, ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ, ਛੱਤੀ ਤੀਹ ਸੁਪਰ ਆ ਇਹ।
ਠੀਕ ਠੀਕ ਹੈ ਜੀ। ਤੇ ਟਾਇਰ ਜੀ?
ਹਾਂ, ਇਹਦੇ ਟਾਇਰ ਇਹਦੇ ਨਾਲ ਦੀ ਹੈ ਟਰੈਕਟਰ ਦੇ, ਐ ਮੰਨ ਲਓ ਵੀ ਸੱਤਰ ਪਝੱਤਰ ਪੈਸੇ ਟਾਇਰ ਆ ਇਹਦੇ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਚਾਰ ਲੱਖ ਪਝੱਤਰ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਬਾਕੀ ਕੋਕਾ ਪੀਸ ਹੈਗਾ, ਰੰਗ ਪੇਂਟ ਦਾ ਓਰੀਜਨਲ, ਟੇਪ ਵਗੈਰਾ ਸ਼ੌਂਕ ਨੂੰ।
ਹਾਂ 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 ਵਧੀਆ ਸਾਫ ਟਰੈਕਟਰ ਆ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ, ਜਿਵੇਂ ਆਪਾਂ ਕਹਦੇ ਬਾਈ ਜੀ ਪਹਿਲਾਂ ਵੀ ਤੁਹਾਨੂੰ ਨਵਾਂ ਟਰੈਕਟਰ ਦਿਖਾਇਆ ਸੀ, ਤੇ ਆ ਵੀ ਮਹਿੰਦਰਾ ਚਾਰ ਸੌ ਪਚੱਤਰ ਜਮਾ ਨਵਾਂ ਟਰੈਕਟਰ ਹੈਗਾ।
ਇੱਕੀ ਇੱਕੀ ਮਾਡਲ ਟਰੈਕਟਰ ਆ ਵੀ, ਬਿਲਕੁਲ ਨਵਾਂ ਟਰੈਕਟਰ ਆ, ਚਾਰ ਸੌ ਪਝੱਤਰ ਡਬਲ ਕਲੱਚ ਟਰੈਕਟਰ ਆ ਇਹ, ਪਾਵਰ ਸਟੀਅਰਿੰਗ ਡਬਲ ਕਲੱਚ ਆ, ਦੋ ਹਜ਼ਾਰ ਇੱਕੀ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਇਹਦਾ ਰੇਟ ਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ ਜੀ। ਠੀਕ ਹੈ ਜੀ।
ਹੂੰ ਲੋਨ ਇਹਦੇ ਚਾਰ ਲੱਖ ਰੁਪਈਏ ਦਾ ਹੋ ਜਾਊਗਾ।
ਤੇ ਲੋਨ ਵਗੈਰਾ ਕਿੰਨਾ ਕੁ ਹੋ ਜੂ ਬਾਈ ਜੀ ਇਹ ਤੇ? ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਆਏਗਾ ਅਰਜਨ।
ਅਰਜਨ ਮੈਟ, ਇਹਦੀ ਵੀ ਕਾਫੀ ਡਿਮਾਂਡ ਰਹਿੰਦੀ ਹੈ, ਪੈਂਹਠ ਹਾਰਸ ਪਾਵਰ ਟਰੈਕਟਰ ਆ ਇਹ ਅਰਜਨ ਮੈਟ, ਅਰਜਨ ਮੈਟ ਕਹਿੰਦੇ ਇਹਨੂੰ ਟਰੈਕਟਰ ਨੂੰ ਭਰਾਵੋ।
ਠੀਕ ਹੈ ਜੀ।
ਪੈਂਹਠ ਹਾਰਸ ਪਾਵਰ ਦਾ ਟਰੈਕਟਰ ਆ, ਮੈਂ ਮੰਨ ਲਓ ਵੀ ਨੱਬੇ ਪੈਸੇ ਟਾਇਰ ਆ ਟਰੈਕਟਰ ਦੇ, ਉੱਤੇ ਡੈਕ ਕਨੋਪੀ ਵਗੈਰਾ ਸਾਰਾ ਕੁਝ ਨਾਲ ਹੀ ਦੇਵਾਂਗੇ।
ਠੀਕ ਹੈ ਜੀ।
ਕਿਸੇ ਭਰਾ ਨੇ ਲੈਣਾ ਹੋਵੇ ਤਾਂ ਇਹਦਾ ਰੇਟ ਹੈਗਾ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ, ਚੇਂਜਰ ਵਾਲਾ ਟਰੈਕਟਰ ਆ ਇਹ, ਪੂਰਾ ਝੋਟਾ ਗਿਆ, ਇਹ ਤਾਂ ਬਹੁਤ ਤਗੜਾ ਟਰੈਕਟਰ ਆ, ਪੈਂਹਠ ਹਾਰਸ ਪਾਵਰ ਵਾਲਾ ਟਰੈਕਟਰ ਆ।
ਠੀਕ ਹੈ ਜੀ। ਠੀਕ ਹੈ, ਚੇਂਜਰ ਵਾਲਾ, ਝੋਟਾ ਝੋਟਾ ਗੇਅਰ ਹੈਗਾ ਜੀ ਮਤਲਬ।
ਕਿਸੇ ਭਰਾ ਨੇ ਲੈਣਾ ਹੋਵੇ, ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਦਾ ਰੇਟ ਆ ਟਰੈਕਟਰ ਦਾ।
ਠੀਕ ਹੈ ਜੀ। ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ three star reverse P T O।
ਹਾਂ, ਇਹ ਹੈਗਾ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ ਇਹ, ਦੋ ਹਜ਼ਾਰ ਬਾਰਾਂ ਮਾਡਲ ਆ।
ਤੇ
ਇਹਦਾ ਰੇਟ ਹੈਗਾ ਗਾ ਭਰਾਵੋ ਚਾਰ ਲੱਖ ਦਸ ਹਜ਼ਾਰ ਰੁਪਈਆ, ਚਾਰ ਲੱਖ ਦਸ ਹਜ਼ਾਰ ਰੁਪਈਆ ਰੇਟ ਆ, ਦੋ ਹਜ਼ਾਰ ਤੇ ਬਾਰਾਂ ਮਾਡਲ ਆ ਇਹ। ਮਗਲੇ ਟਾਇਰ ਇਹਦੇ ਨਾਲ ਦੀ ਆ, ਚਾਲੀ ਪੰਤਾਲੀ ਕੁ ਪੈਸੇ, ਮੂਹਰਲੇ ਟਾਇਰ ਇਹਦੇ ਨੱਬੇ ਪੈਸੇ, ਨੱਬੇ ਪਚਾਨਵੇਂ ਪੈਸੇ ਟਾਇਰ ਆ ਭਰਾਵੋ।
ਠੀਕ ਠੀਕ ਹੈ ਜੀ।
ਇਹ ਇਹ ਟਰੈਕਟਰ ਉੱਤੇ ਐ ਮੰਨ ਲਓ ਵੀ ਲੋਨ ਵੀ ਕਰਵਾ ਦਿਆਂ, ਕਿਸੇ ਭਰਾ ਨੇ ਲੋਨ ਕਰਵਾਉਣਾ ਹੋਵੇ, ਸਵਾ ਦੋ ਢਾਈ ਲੱਖ ਰੁਪਏ ਦਾ ਲੋਨ ਕਰਵਾ ਦਿਆਂਗੇ।
ਠੀਕ ਹੈ ਜੀ। ਬਾਕੀ ਲੋਨ ਵਗੈਰਾ ਵੀ। ਤੇ ਅੱਗੇ ਬਾਈ ਛੱਤੀ ਤੀਹ ਪਲੱਸ ਵਾਲਾ।
ਛੱਤੀ ਤੀਹ ਪਲੱਸ ਵਾਲਾ ਆ ਗਿਆ ਭਰਾਵੋ, ਕਾਫੀ ਡਿਮਾਂਡ ਰਹਿੰਦੀ ਹੈ, ਦੋ ਹਜ਼ਾਰ ਨੌ ਮਾਡਲ ਟਰੈਕਟਰ ਆ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਹੈਗਾ ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ ਰੇਟ ਹੈ, ਇਹਦੇ ਉੱਤੇ ਲੋਨ ਵਗੈਰਾ ਕੋਈ ਹੋਣਾ ਨਹੀਂ। ਚਾਰ ਲੱਖ ਪਚਵੰਜਾ ਹਜ਼ਾਰ ਰੁਪਿਆ ਰੇਟ ਆ, ਨਵੇਂ ਟਾਇਰ ਆ ਟਰੈਕਟਰ ਦੇ, ਪੂਰਾ ਸਾਫ਼ ਹਾਲਤ 'ਚ ਆ।
ਠੀਕ ਹੈ ਜੀ।
ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ, ਇਹ ਟਰੈਕਟਰ ਵੀ ਬੜਾਈ ਟਰੈਕਟਰ ਤੇ ਆ ਕੇ ਲੱਗ ਚੁੱਕਿਆ ਹੈਗਾ। ਐ ਮੰਨ ਲਓ ਵੀ ਇੱਕ ਦੋ ਟਰੈਕਟਰ ਛੱਡ ਕੇ ਸਾਰੇ ਟਰੈਕਟਰਾਂ ਉੱਤੇ ਲੋਨ ਹੋ ਜਾਊਗਾ।
ਠੀਕ ਹੈ।
ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ, ਇਹ ਮੇਰਾ ਮੋਬਾਈਲ ਨੰਬਰ ਆ, ਇਹਦੇ ਤੇ ਸੰਪਰਕ ਕਰ ਸਕਦੇ ਹੋ।
ਠੀਕ ਹੈ ਜੀ।
ਕੋਈ ਵੀ ਟਰੈਕਟਰ ਖਰੀਦਣਾ, ਆਪਣੇ ਕੋਲੇ ਜ਼ਿਆਦੇ ਜੌਂਡੀਅਰ ਹੁੰਦੇ ਆ ਭਰਾਵੋ, ਬਵੰਜਾ ਦਸ ਤਰਵੰਜਾ ਦਸ ਉਹ। ਹਾਂ, ਇਸੇ ਚੈਨਲ ਤੇ ਤੁਸੀਂ ਜਾ ਕੇ ਜੌਂਡੀਆਰਾਂ ਦੀਆਂ ਵੀਡੀਓ ਵਗੈਰਾ ਚੈੱਕ ਕਰ ਸਕਦੇ ਹੋ। ਬ੍ਰਾਂਡ Trecter ਦੀਆਂ ਹੋਰ ਵੀਡੀਓ ਵੀ ਪਈਆਂ ਤੇਰੇ ਚੈਨਲ ਤੇ, ਹੋਰ ਵੀਡੀਓ ਵਗੈਰਾ ਵੀ ਇਹ ਚੈਨਲ ਤੇ ਪਈਆਂ, ਉਹ ਤੇ ਸੰਪਰਕ ਕਰ ਲਿਓ, ਉੱਥੇ ਦੇਖ ਸਕਦੇ ਹੋ ਭਰਾਵੋ।
ਹਾਂਜੀ ਹਾਂਜੀ
ਕੋਈ ਜੌਂਡੀਆਰ ਲੈਣਾ ਤਾਂ ਜੌਂਡੀਆਰ ਵੀ ਤੁਸੀਂ ਖਰੀਦ ਸਕਦੇ ਹੋ।
ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦਾ ਬਾਈ ਜੀ, ਜਿਵੇਂ ਆਪਾਂ ਕਹੀਏ ਫੁੱਲ ਟੌਪ ਮਾਡਲ ਜਾਂ ਦਸ ਮਾਡਲ ਤੋਂ ਉੱਪਰ ਟਰੈਕਟਰ ਕਿਸੇ ਵੀ ਕੰਡੀਸ਼ਨ ਦਾ ਲੈਣਾ ਹੋਵੇ ਤੇ ਸਕਰੀਨ ਉੱਪਰ ਨੰਬਰ ਵੀ ਹੈਗਾ ਬਾਈਆਂ ਦਾ। ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
Thank you, thank you, thank you, ਧੰਨਵਾਦ।
ਤੇ ਵੀਡੀਓ ਕਿਵੇਂ ਲੱਗੇ ਬਾਈ ਜੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।